ਫਗਵਾੜਾ ਵਿੱਚ ਨਹੀਂ ਰੁਕ ਰਿਹਾ ਗੈਰ ਕਾਨੂੰਨੀ ਕਲੋਨੀਆਂ ਅਤੇ ਬਿਲਡਿੰਗਾਂ ਦਾ ਸਿਲਸਿਲਾ। ਫਗਵਾੜਾ ਦੇ ਬੰਗਾ ਰੋਡ ਪਟਵਾਰਖਾਨੇ ਦੇ ਸਾਹਮਣੇ NRI ਦੀ ਜ਼ਮੀਨ ਉੱਤੇ ਨਿਰੰਤਰ ਚੱਲ ਰਹੀ ਧੱਕੇ ਨਾਲ ਨਾਜਾਇਜ਼ ਉਸਾਰੀ। ਬਿਲਡਿੰਗ ਬ੍ਰਾਂਚ ਦੇ ਅਧਿਕਾਰੀ ਸੋ ਰਹੇ ਕੁੰਭਕਰਨੀ ਨੀਂਦ, ਨਹੀਂ ਕੀਤੀ ਕੋਈ ਵੀ ਕਾਰਵਾਈ। NRI ਨੇ ਕੀਤੀਆਂ ਸ਼ਿਕਾਇਤਾਂ ਅਤੇ ਕਾਰਵਾਈ ਨਾ ਹੋਣ ਤੇ ਆਪਣੀ ਵੀਡੀਓ ਕੀਤੀ ਵਾਇਰਲ। ਆਖਰ ਕਿਸ ਦੀ ਸ਼ੈ ਉੱਤੇ ਫਗਵਾੜਾ ਵਿੱਚ ਚੱਲ ਰਹੀਆਂ ਨਾਜਾਇਜ਼ ਉਸਾਰੀਆਂ/ਬਣਿਆ ਜਾਂਚ ਦਾ ਵਿਸ਼ਾ। ਗੱਲਬਾਤ ਦੌਰਾਨ ਨਗਰ ਨਿਗਮ ਕਮਿਸ਼ਨਰ ਅਕਸ਼ਿਤਾ ਗੁਪਤਾ ਨੇ ਦਿੱਤਾ ਕਾਰਵਾਈ ਦਾ ਭਰੋਸਾ। ਦੇਖੋ ਕੀ ਹੈ ਪੂਰਾ ਮਾਮਲਾ। Sarvate Samachar 24 ਤੋਂ ਮੋਨੂੰ ਸਰਵਟੇ ਦੀ ਖਾਸ ਰਿਪੋਰਟ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਮੈਂ ਸੁਦੇਸ਼ ਕੁਮਾਰ ਜੋਕੇ ਦਾ ਰਹਿਣ ਵਾਲਾ ਹਾਂ ਔਰ ਮੇਰੀ ਪ੍ਰਾਪਰਟੀ ਮੇਰੀ ਪ੍ਰਾਪਰਟੀ ਬੰਗਾ ਰੋਡ ਹਸਪੀਟਲ ਦੇ ਨਾਲ ਹੈ ਔਰ ਮੈਂ ਸਾਰੇ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਹਾਂ ਕਿ ਮੇਰੀ ਪ੍ਰਾਪਰਟੀ ਤੇ ਕਬਜ਼ਾ ਹੋ ਰਿਹਾ ਹੈ ਔਰ ਬਿਲਡਿੰਗ ਬਣਾਈ ਜਾ ਰਹੀ ਹੈ ਔਰ ਵਿਦਆਊਟ ਪਰਮਿਸ਼ਨ ਕੰਮ ਕਰ ਰਹੇ ਹਨ, ਵਿਦਆਊਟ ਪਰਮਿਸ਼ਨ ਬਿਲਡਿੰਗ ਬਣਾ ਰਹੇ ਆ। ਔਰ ਮੈਂ ਕਾਰਪੋਰੇਸ਼ਨ ਦੇ ਵਿੱਚ ਵੀ ਚਿੱਠੀਆਂ ਪਾ ਚੁੱਕਾ, ਲੈਟਰ ਪਾ ਚੁੱਕਾ। ਉਸ ਤੋਂ ਬਾਅਦ ਮੈਂ ਪੁਲਿਸ ਵਿੱਚ ਐਸਪੀ ਨੂੰ ਵੀ ਲੈਟਰ ਪਾ ਚੁੱਕਾ, ਈਮੇਲ ਕਰ ਚੁੱਕਾ ਤੇ ਸਾਰਿਆਂ ਦੇ ਅੱਗੇ ਮੈਂ ਬਹੁਤ ਬੇਨਤੀ ਕੀਤੀ ਆ, ਪਰ ਉਹ ਹਜੇ ਵੀ ਬਿਲਡਿੰਗ ਕਰਨ ਤੋਂ, ਬਣਾਉਣ ਤੋਂ ਨਹੀਂ ਰੁਕਦੇ। ਤੇ ਕੱਲ ਬਾਰਾਂ ਤਰੀਕ ਤੋਂ ਸ਼ੁਰੂ ਹੋਏ ਨੇ ਉਹ, ਔਰ ਕੱਲ ਵੀ ਉਹ ਜਦੋਂ ਵੀ ਕੰਮ ਕਰਦੇ ਆ, ਹਾਫ ਪਾਸ ਫਾਈਵ ਸ਼ਾਮ ਨੂੰ ਹੀ ਸ਼ੁਰੂ ਕਰਦੇ ਆ, ਰਾਤੋਂ ਰਾਤ ਕੰਮ ਕਰਦੇ ਆ। ਔਰ ਕੱਲ ਰਾਤੀ ਵੀ ਉਹ ਇੰਸਪੈਕਟਰ ਗਿਆ ਸੀ ਮਿਊਨਿਸਪਲ ਕਮੇਟੀ ਵਾਲਾ, ਲੇਕਿਨ ਉਹ ਗਿਆਰਾਂ ਵਜੇ ਉਹਨਾਂ ਨੂੰ ਸਟਾਪ ਕੀਤਾ। ਉਸ ਤੋਂ ਬਾਅਦ ਉਹ ਫਿਰ ਸ਼ੁਰੂ ਹੋ ਗਏ। Inspector Tarun, Gurpreet, Vijay and madam A D C commissioner corporation, ਉਹਨਾਂ ਨੂੰ ਵੀ ਮੈਂ ਦੱਸ ਚੁੱਕਾ। ਉਸ ਤੋਂ ਬਾਅਦ ਐਸਪੀ ਫਗਵਾੜਾ ਨੂੰ ਵੀ ਮੈਂ ਦੱਸ ਚੁੱਕਾ, ਐਸਪੀ ਫਗਵਾੜਾ ਪੁਲਿਸ ਵਾਲਿਆਂ ਨੂੰ ਵੀ, ਪਰ ਉੱਥੇ ਕੋਈ ਵੀ ਜਾ ਕੇ ਉਹਨਾਂ ਨੂੰ ਸਟਾਪ ਨਹੀਂ ਕਰ ਰਿਹਾ। ਇਸ ਕਰਕੇ ਮੈਂ ਸਾਰੇ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਹਾਂ ਕਿ ਇਹ ਕੰਮ ਰੋਕਿਆ ਜਾਵੇ ਔਰ ਮੇਰੀ ਬੇਨਤੀ ਸੁਣੀ ਜਾਵੇ। ਉਸ ਤੋਂ ਬਾਅਦ ਮੈਂ ਡੀਜੀ ਵੀ ਡੀਜੀ ਵਾਸਤੇ ਵੀ ਮੈਂ ਲੈਟਰ ਲਿਖ ਚੁੱਕਾ ਪੰਜਾਬ ਦੇ ਵਿੱਚ ਤੇ ਹੋਰ ਬਾਕੀ ਆਪਣੇ ਜਿੱਥੇ ਜਿੱਥੇ ਵੀ ਮੈਂ ਐਨ ਆਰ I ਸਭਾ ਦੇ ਵਿੱਚ ਵੀ ਮੈਂ ਲੈਟਰ ਲਿਖ ਲਿਖ ਚੁੱਕਾ, ਪਰ ਲੇਕਿਨ ਹਜੇ ਤੱਕ ਉਹ ਸਟਾਪ ਨਹੀਂ ਹੋ ਰਹੇ। ਜਦੋਂ ਵੀ ਕੰਮ ਕਰਦੇ ਆ, ਰਾਤ ਦੇ ਸ਼ਾਮ ਨੂੰ ਉਹ ਪੰਜ ਵਜੇ ਸਟਾਰਟ ਕਰਦੇ ਆ, ਰਾਤੋਂ ਰਾਤ ਕੰਮ ਕਰਦੇ ਆ। ਹੁਣ ਇਸ ਵੇਲੇ ਲੈਂਟਰ ਤੇ ਉਹ ਪਾ ਪਾ ਰਹੇ ਆ। ਇਸ ਕਰਕੇ ਬੇ- ਬੇਨਤੀ ਹੈ ਕਿ ਉਹਦਾ ਲੈਂਟਰ ਰੋਕਿਆ ਜਾਵੇ ਪ੍ਰਾਪਰਟੀ ਦਾ, ਆਪਣੇ ਵਿਦਆਊਟ ਪਰਮਿਸ਼ਨ ਬਿਲਡਿੰਗ ਦਾ।
ਤੇ ਪਲੀਜ਼ ਪਲੀਜ਼ ਸਾਰਿਆਂ ਅੱਗੇ ਬੇਨਤੀ ਹੈ ਕਿ ਇਹ ਇਹ ਕੰਮ ਨੂੰ ਰੋਕਿਆ ਜਾਵੇ ਪਲੀਜ਼। ਔਰ ਸਭ ਦਾ ਬਹੁਤ ਬਹੁਤ ਧੰਨਵਾਦ। ਡੇਟ ਅੱਜ ਹੈ ਅਠਾਰਾਂ ਤਰੀਕ ਹੈ। ਅੱਜ ਇਸ ਟਾਈਮ ਤੇ ਉਹ ਕੰਮ ਚੱਲ ਰਿਹਾ ਹੈ, ਕਿਉਂਕਿ ਛੁੱਟੀਆਂ ਆ ਮੂਹਰੇ, ਉਹ ਆਪਣੇ ਛੁੱਟੀਆਂ ਦਾ ਫਾਇਦਾ ਉਠਾ ਰਹੇ ਵੀ ਕੋਈ ਵੀ ਉੱਥੇ ਨਾ ਆਵੇ। ਇਸ ਕਰਕੇ ਪਲੀਜ਼ ਕੋਈ ਨਾ ਕੋਈ ਮੇਰਾ ਮੇਰੀ ਬੇਨਤੀ ਸੁਣੀ ਜਾਵੇ।
ਤੁਸੀਂ ਦੇਖ ਰਹੇ ਹੋ ਫਗਵਾੜੇ ਦੇ ਬੰਗਾ ਰੋਡ ਤੋਂ ਤਸਵੀਰਾਂ ਜਿਹੜੀਆਂ ਪਟਵਾਰਖਾਨੇ ਦੇ ਸਾਹਮਣੇ ਹੈ। ਇੱਕ ਰੈੱਡ ਟੇਪ ਦਾ ਸ਼ੋਰੂਮ ਬਣਿਆ ਹੈ। ਸੂਤਰਾਂ ਤੋਂ ਪਤਾ ਲੱਗਾ ਹੈ ਵੀ ਮਤਲਬ ਇਲੀਗਲ ਆ, ਕਬਜ਼ੇ ਵਾਲੀ ਜਗ੍ਹਾ 'ਚ ਬਣਿਆ ਹੋਇਆ। ਤਾਂ ਹੁਣ ਤੁਸੀਂ ਦੇਖਦੇ ਹੋ ਜਿਹੜਾ ਪੁਰਾਣਾ ਸਿਵਲ ਹਸਪਤਾਲ ਹੈ, ਉਹਦੇ ਨਾਲ ਇੱਕ ਅਹ, ਲੈਂਟਰ ਪੈ ਰਹੇ ਨਵੇਂ ਤਾਜ਼ਾ ਫਰੈਸ਼, ਇਹ ਵੀ ਕਬਜ਼ੇ ਵਾਲੀ ਜ਼ਮੀਨ ਹੈ। ਤੁਸੀਂ ਦੇਖ ਰਹੇ ਹੋ ਫਗਵਾੜੇ ਤੋਂ ਇਹ ਤਸਵੀਰਾਂ, ਜਿੱਥੇ ਕਿ ਮਤਲਬ ਫਗਵਾੜਾ ਨਗਰ ਨਿਗਮ ਆਏ ਦਿਨ ਸੁ- ਸੁਰਖੀਆਂ ਵਿੱਚ ਰਹਿੰਦਾ ਹੈ, ਖਾਸ ਕਰਕੇ ਬਿਲਡਿੰਗ ਬ੍ਰਾਂਚ। ਤੁਸੀਂ ਦੇਖ ਰਹੇ ਹੋ ਕਿੱਦਾਂ ਧੜਾ ਧੜ ਕੰਸਟਰਕਸ਼ਨਾਂ ਹੋ ਰਹੀਆਂ ਫਗਵਾੜੇ ਦੇ ਵਿੱਚ। ਇਸ ਦੀ ਜਾਣਕਾਰੀ ਸਾਂਝੀ ਕਰ ਦਿੱਤੀ ਹੋਈ ਹੈ ਏਡੀਸੀ ਮੈਡਮ ਨੂੰ। ਤੇ National Highway Phagwara Model Town near Singh Sabha Gurdwara. इसकी शिकायत पर सैंतीस लाख रुपया बिल्डिंग ब्रांच ने वसूल पाया था, लेकिन ये नहीं मालूम ये बिल्डिंग पास की है या नहीं।